ਤਰੀਕ ਸੀਗੀ ਕੀ ਗੱਲਬਾਤ ਹੋਈ ਅੱਜ ਤਰੀਕ ਬਸ ਉਹੀ ਰੁਟੀਨ ਦਾ ਜੋ ਸਿਸਟਮ ਹੈ ਜੋ ਮਾਂਜੋ ਕੋਰਟ ਦੀ ਮਰਿਆਦਾ ਉਹਦੇ ਅਨੁਸਾਰ ਚੱਲ ਜੰਦਾ ਤੇ ਜਿੰਨਾ ਤੱਕ ਦੋਸ਼ੀਆਂ ਦੀ ਗੱਲ ਹੈ ਉਹਨਾਂ ਚੋਂ ਦੋ ਫਿਜ਼ੀਕਲ ਪੇਸ਼ ਹੋਏ ਨੇ ਅੱਜ ਪਵਨ ਤੇ ਦੂਸਰਾ ਕਰ ਪਵਨ ਜੀ ਸ਼ਲੋਹੀ ਹਾਂ ਤੇ ਬਾਕੀ ਵੀਸ ਕਿ ਰਾਹੀਂ ਸਾਰਿਆਂ ਦੀ ਪੇਸ਼ੀ ਹੋਈ ਹੈ ਬਾਕੀ ਜਿਹੜੀਆਂ ਆਪਣੇ ਵੱਲੋਂ ਕੋਸ਼ਿਸ਼ਾਂ ਨੇ ਜਿੱਦਾਂ ਕੋਈ ਜਸਟਿਸ ਦੇ ਵਿੱਚ ਜੋ ਲੋੜਿੰਗ ਦੇ ਡਾਕੂਮੈਂਟ ਹੈ ਹਨ ਜੋ ਆਪਾਂ ਇਨਵੈਸਟੀਗੇਸ਼ਨ ਪੱਖ ਤੋਂ ਵੀ ਮੰਗਦੇ ਆ ਉਹਨਾਂ ਦੇ ਵਿੱਚ ਥੋੜੀ ਬੁਤੀ ਦੇਰ ਹੁੰਦੀ ਹੈ ਮਤਲਬ ਉਹਦੇ ਲਈ ਵੀ ਸਾਨੂੰ ਕੋਟ ਦਾ ਆਸ ਨਾ ਲੈਣਾ ਪੈਂਦਾ ਜਿਹੜੇ ਖੁਦ-ਬਖੋਦ ਹੋਣੇ ਚਾਹੀਦੇ ਉਸ ਹੁਣ ਤੱਕ ਚਲੋ ਜੋ ਵੀ ਆਪਾਂ ਰਿਕੁਐਸਟੀ ਕਰ ਸਕਦੇ ਆ ਹਨ ਤਾਂ ਅਸੀਂ ਅਦਾਲਤ ਨੂੰ ਬੇਨਤੀ ਕੀਤੀ ਹੈ ਜੀ ਕਿ ਜਿਹੜੇ ਜਿੱਦਾਂ ਉਹ ਮਰੀ ਕੋਈ ਇੰਟਰਵਿਊ ਨਾਲ ਸੰਬੰਧਿਤ ਹੈ ਜਿੰਨੇ ਕੋਈ ਐਵੀਡੈਂਸ ਹੈ ਜਾਂ ਉਹਨਾਂ ਤੋਂ ਕੋਈ ਐਫੀਡਵਿਟ ਲੈਣਾ ਉਹ ਲਿਆ ਜਾਵੇ ਪਰ ਤੋਂ ਹੁਣ ਤੱਕ ਨਹੀਂ ਲਿਆ ਗਿਆ ਅੱਜ ਅਸੀਂ ਕੋਰਟ ਅੱਗੇ ਬਣ ਜੋ ਅਦਾਲਤ ਅੱਗੇ ਗੁਹਾਰ ਲਾਈ ਉਸ ਕਰਦੇ ਭਰੋਸਾ ਹੈਗਾ ਕਿ ਜਿਹੜਾ ਜਸਟਿਸ ਮਿਲਣਾ ਚਾਹੁੰਦਾ ਜੀ ਪੁਲਿਸ ਨੇ ਕਾਰਵਾਈ ਸਹੀ ਢੰਗ ਨਾਲ ਕੀਤੀ ਹੈਗੀ ਹੁਣ ਤੱਕ ਬੇਟਾ ਭਰੋਸੇ ਤਾਂ ਹੁਣ ਇਹ ਗੱਲ ਹੈ ਜੇ ਹੁਣ ਭਰੋਸਾ ਹੈਗਾ ਫੇਰੀ ਆਪਾਂ ਕੋਰਟ ਤੁਰੇ ਫਿਰਦਾ ਹੈ ਕਮ ਸੇ ਕਮ ਅਦਾਲਤੋਂ ਤੋਂ ਤਾਂ ਪਰ ਇਹ ਉਮੀਦ ਹੈਗੀ ਹੈ ਵੀ ਜਰੂਰ ਕੋਈ ਨਾ ਕੋਈ ਕਦੇ ਨਾ ਕਦੇ ਦੇਰ ਸਵੇਰ ਸਹੀ ਕਦੇ ਤਾਂ ਦੇਰ ਆਏ ਦਰਸਤ ਆਏ ਆਈ ਗੱਲ ਤੇ ਖੜੇ ਆ ਵੀ ਕਦੇ ਤਾਂ ਹੋਏਗਾ ਹਨਾ ਕਿਉਂਕਿ ਪ੍ਰਮਾਤਮਾ ਦੇ ਘਰ ਦੇਰਤਾ ਹੈ ਨੀਰਤਾ ਨਹੀਂ ਹੈ ਇੱਕ ਦੁਨਿਆਵੀ ਅਦਾਲਤਾਂ ਤੋਂ ਇਲਾਵਾ ਆਪਾਂ ਆਪਣੇ دین ਧਰਮ ਜਿਸ ਨੂੰ ਵੀ ਮੰਨਦੇ ਆ ਉੱਥੇ ਵੀ ਆਪਣੀ ਆਸਥਾ ਹੁੰਦੀ ਹੈ ਉੱਥੇ ਵੀ ਉਮੀਦ ਰਹਿੰਦੀ ਹੈ ਵੀ ਕਿਸੇ ਦੇ ਮਨ ਦੇ ਵਿੱਚ ਤਾਂ ਹਰਮਤਮਾ ਬਵਾਸਾ ਕਰੂਗਾ ਤੇ ਆਪਣਾ ਬੱਚੇ ਨੂੰ ਇਨਸਾਫ ਮਿਲੂਗਾ ਮੇਰੇ ਕਹਿੰਦਾ ਨਵੇਂ ਬੰਦੇ ਫੜੇ ਜਾਂਦੇ ਆ ਪਿਛਲੇ ਦਿਨੀ ਵੀ ਏਜੀਟੀਐਫ ਨੇ ਦੋ ਜਿਹੜੇ ਫੜੇ ਨੇ ਜੀ ਬੰਦੇ ਮੰਦੀਪ ਤੇ ਜਤਿੰਦਰ ਜੀ ਮਤਲਬ ਕਾਦੇ ਬੇਟਾ ਸਿੱਧੂ ਦੇ ਕੇਸ ਦੇ ਵਿੱਚ ਦੋ ਦੀ ਹੋਰ ਜਿਹੜੀ ਗ੍ਰਿਫਤਾਰੀ ਹੋਈ ਹੈ ਜੀ ਏਜੀਟੀਐਫ ਨੇ ਫੜੇ ਨੇ ਬਟ ਮੈਂ ਆਪ ਹੁਣ ਖੁਲਾਸੇ ਹੁੰਦੇ ਨੇ ਹੈ ਪਤਾ ਨਹੀਂ ਉਸ ਤੋਂ ਬਾਅਦ ਹੁਣ ਵੀ ਦੋ ਫੜੇ ਨੇ ਹੁਣ ਵੀ ਕੁਝ ਨਵੀਆਂ ਗੱਲਾਂ ਜੀਆਂ ਸਾਹਮਣੇ ਆਈਆਂ ਨੇ ਪਰੰਤੂ ਇਹਨੇ ਸੋਸ਼ਲ ਮੀਡੀਆ ਦਾ ਹੈ ਜਦ ਤੱਕ ਕੋਈ ਪੁਖਤਾ ਤੌਰ ਤੇ ਆਪਾਂ ਨੂੰ ਕੋਈ ਇਸ ਗੱਲ ਦੀ ਜਾਣਕਾਰੀ ਮਿਲੂਗੀ ਜਾਂ ਆਫੀਸ਼ੀਅਲੀ ਮੇਰੇ ਆਪਣੇ ਲਾਇਰ ਦੇ ਥਰੂ ਆਉਗੇ ਫਿਰ ਆਪਾਂ ਇੱਥੇ ਵੀ ਕੋਈ ਨਾ ਕੁਝ ਬੋਲਾਂਗੇ ਸਕਿਉਰਟੀ ਨੂੰ ਲੈ ਕੇ ਕੀ ਕਹੋਗੇ ਤਾਂ ਸਿੱਧੂ ਦੀ ਸਕਿਉਰਟੀ ਜਿਹੜੀ ਘਟਾ ਕੇ ਜਨਤਕ ਕੀਤੀ ਗਈ ਸੀ ਤਾਂ ਹੁਣ ਦੇਖਿਆ ਗਿਆਗਾ ਕਿ ਸਕਿਉਰਟੀ ਆਮ ਲੋਕਾਂ ਨੂੰ ਦਿੱਤੀ ਜਾ ਰਹੀ ਹੈਗੀ ਬਹੁਤ ਜ਼ਿਆਦਾ ਜਿਹੜੀ ਸਕਿਉਰਟੀ ਮਾਨਸਾ ਦੇ ਵੀ 200 300 ਦੇ ਕਰੀਬ ਜਿਹੜੀ ਆਮ ਲੋਕਾਂ ਦੇ ਰੱਖੀ ਹੈਗੀ ਜਿਵੇਂ ਕੁਈ ਰਾਜਿਸਤਾਨ ਬਾਰੇ ਤਾਂ ਮੈਂ ਅਸੀਂ ਦੇ ਬੰਤੂ ਹੀ ਇਹ ਗੱਲ ਕਹਿੰਦੇ ਆ ਰਹੇ ਆ ਵੀ ਸਾਡੇ ਨਾਲ ਤਾਂ ਕੋਈ ਸਰਕਾਰ ਨੇ ਧੋਖਾ ਮਾਇਆ ਸਿਕਿਉਰਿਟੀ ਵਾਪਸ ਲੈ ਵੀ ਲੈਂਦੇ ਕੋਈ ਐਡੀ ਗੱਲ ਨਹੀਂ ਸੀ ਪਰੰਤੂ ਜਿਸ ਤਰੀਕੇ ਨੇ ਲਈ ਗਈ ਜਿਸ ਤਰੀਕੇ ਨਾਲ ਅਨਾਉਂਸ ਕੀਤੀ ਇਹਨਾਂ ਨੇ ਸਿਕਿਉਰਿਟੀ ਉਹ ਬਹੁਤ ਹੀ ਨਿੰਦਨਯੋਗ ਹੈ ਇਸ ਤਰ੍ਹਾਂ ਤਾਂ ਕੋਈ ਕਿਸੇ ਦੂਸਰੇ ਮੁਲਕ ਦੇ ਨਾਗਰਿਕ ਨਾਲ ਵੀ ਨਹੀਂ ਕਰਦਾ ਜਿਸ ਤਰ੍ਹਾਂ ਅਸੀਂ ਇਸ ਮੁਲਕ ਦੇ ਇੱਜ਼ਤਦਾਰ ਸ਼ੇਰੀ ਸੀ ਟੈਕਸਪੀਅਰ ਸੀ ਪਰ ਜੋ ਵਿਹਾਰ ਸਾਡੇ ਨਾਲ ਕੀਤਾ ਗਿਆ ਮੇਰੇ ਖਿਆਲੋਂ ਤਾਂ ਅਤਿ ਨਿੰਦਨਯੋਗ ਹੈ ਕਿਵੇਂ ਦੇਖਦੇ ਹੋਗੇ ਉਸ ਸਮੇਂ ਸਕਿਉਰਟੀ ਵਾਪਸ ਲੈਣੀ ਸੀ ਤੇ ਹੁਣ ਜਿਹੜੇ ਲੋਕਾਂ ਨੂੰ ਦਿੱਤੇ ਜਾ ਰਹੀ ਆ ਕੀ ਦੇਖਦੇ ਹੋ ਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਹੋ ਰਹੀ ਹੈ ਦੇਖੋ ਬੇਟਾ ਜੋ ਸਰਕਾਰਾਂ ਦਾ ਇੱਕੋ ਹੀ ਸਿਧਾਂਤ ਹੈ ਚੱਲਣ ਦਾ ਸੱਤਾ ਨੂੰ ਪ੍ਰਾਪਤ ਕਰਨਾ ਜਦੋਂ ਸੱਤਾ ਪ੍ਰਾਪਤ ਕਰ ਲਈ ਫਿਰ ਅਗਲੀ ਸੱਤਾ ਦਾ ਪ੍ਰਬੰਧ ਕਰਨਾ ਉਹਦੇ ਤਹਿਤ ਉਹਨਾਂ ਨੂੰ ਜਿੱਥੇ ਕਿਤੇ ਵੀ ਕੁਝ ਲੱਗਦਾ ਉਹਨਾਂ ਨੂੰ ਸਕਿਉਰਟੀ ਦਿੰਦੇ ਆ ਅਦਰਵਾਈਜ਼ ਨਾਗਰਿਕਾਂ ਪ੍ਰਤੀ ਉਹਨਾਂ ਦੀ ਇਹਨਾਂ ਦੀ ਕੋਈ ਜ਼ਿੰਮੇਵਾਰੀ ਬਹੁਤੀ ਨਹੀਂ ਹੈ ਤੇ ਸਾਡੇ ਪਾਹ ਹੱਕ ਚ ਤੁਸੀਂ ਵੇਖ ਹੀ ਲੋ ਵੀ ਅਸੀਂ ਇੱਕ ਸਰਕਾਰ ਦੇ ਕਮਾਊ ਪੁੱਤ ਸੀ ਤੇ ਜਿਹੜਾ ਬਤੀਰਾ ਸਾਡੇ ਨਾਲ ਗਵਰਨਮੈਂਟ ਨੇ ਕੀਤਾ ਤੁਹਾਡੇ ਸਾਰਿਆਂ ਦੇ ਸਾਹਮਣੇ ਜਗ ਜਹਾਂ ਰਿਆ ਸਾਰੀ ਗੱਲ ਅੱਜ ਤੁਹਾਨੂੰ ਐਪਲੀਕੇਸ਼ਨ ਜਿਹੜੀ ਮੂਵ ਕਰਨੀ ਪਈ ਹੈ ਕੀ ਕਰਦੇ ਵੀ ਪੁਲਿਸ ਨੇ ਜਾਂ ਸਰਕਾਰ ਨੇ ਕੋਈ ਕੀਤਾ ਨਹੀਂ ਤਾਂ ਅਜਾਲਤਾ ਦੇ ਦਰਵਾਜ਼ਾ ਖੜਕਾਇਆ ਜੀ ਰਾਜੇ ਤੁਹਾਨੂੰ ਅਸੀਂ ਪਿਛਲੇ 23 ਨੋ 2023 ਦੀ ਗੱਲ ਹੈ 18 18 9 2023 ਦੀ ਗੱਲ ਹੈ ਉਸ ਤੋਂ ਆਪਣੇ ਮਾਨਯੋਗ ਐਸਐਸਪੀ ਸਾਹਿਬ ਨੂੰ ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਸੀ ਵੀ ਐ ਲਾਰੈਂਸ ਬਿਸ਼ਰੋਈ ਦੀ ਜਿਹੜੀ ਵੀਡੀਓ ਹੈ ਉਹ ਚੈਨਲ ਦੇ ਉੱਤੇ ਚੱਲ ਗਈ ਹੈ ਕਾਫੀ ਮਿਲੀਅਨ ਚੱਲ ਗਈ ਹੈ 10 12 ਮਿਲੀਅਨ ਚੱਲ ਗਈ ਹੈ ਤਾਂ ਉਹ ਚੀਜ਼ਾਂ ਨੂੰ ਸਾਰੀਆਂ ਨੂੰ ਐਵੀਡੈਂਸ ਦੇ ਤੌਰ ਤੇ ਕੋਰਟ ਦੇ ਵਿੱਚ ਰਿਕਾਰਡ ਤੇ ਲਿਆ ਜਾਦਾ ਹੈ ਤੋ ਕਿਉਂ ਬੰਦਾ ਅਨਾਉਂਸ ਕਰ ਰਿਹਾ ਕੋਈ ਸੀਵੇ ਕੋਈ ਡਾਰ ਡਰਾਕ ਕੇ ਜਾਂ ਕੋਈ ਐਦਾਂ ਨਹੀਂ ਉਹ ਇੱਕ ਚੈਨਲ ਤੇ ਬੈਠ ਕੇ ਅਨਾਉਂਸਮੈਂਟ ਕਰ ਰਿਹਾ ਇਸ ਗੱਲ ਦੀ ਵੀ ਹਾਂ ਅਸੀਂ ਸਿੱਧੂ ਨੂੰ ਮਾਰਿਆ ਔਰ ਉਹੀ ਵਿਅਕਤੀ ਹੁਣ ਕੇਸ ਚੋਂ ਡਿਸਚਾਰਜ ਕਰਨੀ ਐਪਲੀਕੇਸ਼ਨ ਲਾ ਰਿਹਾ ਹੈ ਨਾ ਸਾਨੂੰ ਇਹ ਚੀਜ਼ ਸਾਬਤ ਕਰਨ ਲਈ ਐਵੀਡੈਂਸ ਦੀ ਤਾਂ ਲੋੜ ਪੈਂਦੀ ਹੈ ਉਹ ਉਹੋ ਜੇ ਐਵੀਡੈਂਸ ਨੇ ਅਸੀਂ ਆਪਣੀ ਸਟ ਤੋਂ ਇਨਸਪੈਕਟ ਕਰਦੀ ਸੀ ਕਿ ਸਾਨੂੰ ਮਿਲਨੇ ਚਾਹੀਦੇ ਆ ਪਰੰਤੂ ਹਲੇ ਤੱਕ ਨਹੀਂ ਮਿਲੇ ਠੀਕ ਹੈ ਤੁਹਾਨੂੰ